ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਸਵਰਾਜ ਦੇ ਚਹੇਤਿਆਂ ਲਈ ਅੱਜ ਆਪਾਂ ਟਰੈਕਟਰ ਲੈ ਕੇ ਆਏ ਹਾਂ Swaraj 855। ਸਭ ਤੋਂ ਪਹਿਲਾਂ ਟਰੈਕਟਰ ਦੇ ਆਪਾਂ ਮਾਡਲ ਦੀ ਗੱਲ ਕਰੀਏ, 2001 ਮਾਡਲ ਟਰੈਕਟਰ ਹੈ ਤੇ ਰੰਗ ਪੇਂਟ ਦਾ ਟਰੈਕਟਰ, ਬੰਪਰ ਤੋਂ ਲੈ ਕੇ ਡਰਾਵਲ ਤੱਕ ਸਾਰਾ ਟਰੈਕਟਰ ਆਲ ਓਰੀਜਨਲ ਹੈ। ਸਿੰਪਲ ਸਟੀਅਰਿੰਗ, 2 ਸਪੀਡ ਦੇ ਵਿੱਚ ਟਰੈਕਟਰ ਹੈ। ਮਗਰਾਟਾਂ ਵਗੈਰਾ ਤੇ ਕਿਤੇ ਕੋਈ ਜਰਾਈ ਗਲਾਈ ਨਹੀਂ, ਬਿਲਕੁਲ ਸ਼ੌਂਕ ਨਾਲ ਵੀਰਾਂ ਨੇ ਰੱਖਿਆ ਹੋਇਆ। ਫੁੱਲ ਅਸੈਸਰੀ ਵੀਰਾਂ ਨੇ ਨਾਲ ਦੇਣੀ ਹੈ। ਮੂਹਰਲੇ ਮਗਰਾਟ ਵਗੈਰਾ, ਬੰਪਰ ਤੇ ਸਟੀਲ ਗ੍ਰਿਲ ਵਗੈਰਾ ਟਰੈਕਟਰ ਤੇ ਲੱਗੀ ਹੋਈ ਹੈ। ਫਾਈਬਰ ਛਤਰੀ, you pipe ਵਗੈਰਾ, ਮਗਰਾਟਾਂ ਤੇ ਸਟੀਲ ਦੇ ਡੰਡੇ ਵਗੈਰਾ ਟਰੈਕਟਰ ਦੇ ਲੱਗੇ ਹੋਏ ਨੇ। ਬਿਲਕੁਲ ਸ਼ੌਂਕ ਨਾਲ ਵੀਰਾਂ ਨੇ ਰੱਖਿਆ ਹੋਇਆ। 2001 ਮਾਡਲ, ਫਸਟ ਪਾਰਟੀ ਤੇ ਪੰਜਾਬ ਨੰਬਰ ਦਾ ਟਰੈਕਟਰ। ਟਰੈਕਟਰ ਦੇ ਜੇਕਰ 13 ਦੇ ਟਾਇਰ ਨੇ, ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਤਕਰੀਬਨ 70 ਤੋਂ 80 ਪੈਸੇ ਟਰੈਕਟਰ ਦੇ ਟਾਇਰ ਪਏ ਨੇ। ਏਰੀਏ ਦੀ ਗੱਲ ਕਰੀਏ, ਬਰਨਾਲਾ ਏਰੀਏ ਦੇ ਵਿੱਚ ਟਰੈਕਟਰ ਖੜ੍ਹਾ ਹੈਗਾ। ਕੰਟੈਕਟ ਨੰਬਰ ਵੀਰਾਂ ਦਾ ਸਕਰੀਨ ਤੇ ਚੱਲੀ ਜਾਂਦਾ ਹੈ। ਤੇ ਟਰੈਕਟਰ ਦੇ ਹੁਣ ਜੇਕਰ ਆਪਾਂ ਰੇਟ ਦੀ ਗੱਲ ਕਰੀਏ, ਟਰੈਕਟਰ ਦਾ ਵੀਰ 2,70,000 ਰੁਪਈਆ ਡਿਮਾਂਡ ਕਰਦਾ। ਬਾਕੀ ਮੌਕੇ ਤੇ ਵੀਰਾਂ ਵੱਲੋਂ ਮਾਣ ਤਾਣ ਜਿਹੜਾ ਫੁੱਲ ਕੀਤਾ ਜਾਊਗਾ। ਵੀਰਾਂ ਨਾਲ ਕੰਟੈਕਟ ਕਰਕੇ ਤੁਸੀਂ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ ਤੇ ਟਰੈਕਟਰ ਖਰੀਦ ਸਕਦੇ ਹੋ।